ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਅਹ, ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸਰਪੰਚ ਦਵਿੰਦਰ ਕੌਰ ਆਲੇ ਚੱਕ ਤੋਂ ਲੋਕਾਂ ਵੱਲੋਂ ਸਰਪੰਚ ਚੁਣੀ ਗਈ ਹਾਂ। ਮੈਂ ਧੰਨ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਬਖਸ਼ਿਆ। ਹੋਰ ਵੀਰ ਜੀ, ਜੋ ਵੀ ਕੰਮ ਆ, ਮੈਂ ਸਾਰਾ ਇਸ ਪਿੰਡ ਦਾ ਆਪਣੀ ਸਰਬਪੱਖੀ ਵਿਕਾਸ ਜੋ ਵੀ ਹੈ ਵਾ, ਮੈਂ ਸਾਰਾ ਆਪਣੇ ਮਨੋਂ ਤਨੋਂ ਲੱਗ ਕੇ ਕਰਵਾਵਾਂਗੀ ਅਤੇ ਪਿੰਡ ਦੇ ਵਿੱਚ ਜੋ ਵੀ ਗਲੀਆਂ ਨਾਲੀਆਂ, ਜੋ ਵੀ ਸੀਵਰੇਜ ਪੈਣ ਵਾਲੇ, ਸਾਰੇ ਪਵਾ ਕੇ ਪਿੰਡ ਦਾ ਵਿਕਾਸ ਕਰਾਂਗੇ।
ਉਹ ਕਿਹੜੇ ਮੇਨ ਲੋੜੀਂਦੇ ਕੰਮ ਨੇ ਜਿਹੜੇ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਨ ਕਰਵਾਉਣ ਜਾ ਰਹੇ ਹੋ ਪਹਿਲ ਦੇ ਆਧਾਰ ਤੇ?
ਪਹਿਲ ਦੇ ਆਧਾਰ 'ਤੇ ਵੇਖੋ ਜੀ, ਇਹ ਪਿੰਡ ਦੇ ਵਿੱਚ ਕੋਈ ਵੀ ਕੋਈ ਵੀ ਸਹੂਲਤ ਹੈ ਨਹੀਂ, ਜਿਵੇਂ ਕੋਈ ਡਿਸਪੈਂਸਰੀ ਹੋਵੇ ਜਾਂ ਬੱਚਿਆਂ ਵਾਸਤੇ ਕੋਈ ਪਲੇਅਗਰਾਊਂਡ ਹੋਵੇ ਜਾਂ ਕੋਈ ਕਿਸੇ ਵੀ ਕਿਸਮ ਦੀ ਕੋਈ ਆਂਗਣਵਾੜੀ ਬੱਚਿਆਂ ਵਾਸਤੇ ਹੋਵੇ, ਕੋਈ ਵੀ ਇਹੋ ਜਿਹਾ ਪਿੰਡ ਦੇ ਵਿੱਚ ਹੈ ਵਿਕਾਸ ਨਹੀਂ ਅਜੇ ਤੱਕ ਹੋਇਆ। ਅਸੀਂ ਪਹਿਲ ਦੇ ਆਧਾਰ 'ਤੇ ਉਹ ਵਿਕਾਸ ਕਰਾਉਣਾ ਚਾਹੁੰਦੇ ਹਾਂ।
ਸੋ ਕੀ ਮੈਸੇਜ ਕੀ ਦੇਣਾ ਚਾਹੋਗੇ ਅਹ, ਪਿੰਡ ਦੇ ਲੋਕਾਂ?
ਮੈਂ ਪਿੰਡ ਦੇ ਲੋਕਾਂ ਨੂੰ ਇਹੋ ਮੈਸੇਜ ਚ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜੇ ਸਾਨੂੰ ਤੁਸੀਂ ਅਪ ਸਰਪੰਚ ਬਣਾ ਕੇ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਵਾ, ਅਤੇ ਅਸੀਂ ਵੀ ਹੁਣ ਤੁਹਾਡੀ ਸੇਵਾ ਦੇ ਵਿੱਚ ਪੂਰੀ ਹਾਜ਼ਰੀ ਲਾਵਾਂਗੇ ਅਤੇ ਤੁਹਾਨੂੰ ਸਾਰੇ ਕੰਮ ਕਰਕੇ ਅਤੇ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ।
ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ। ਇਹ ਜੀ ਪਿੰਡ ਦੀ ਪਿੰਡ ਦੇ ਲੋਕਾਂ ਨੇ ਸਾਨੂੰ ਸਰਪੰਚ ਬਣਾਇਆ, ਉਹਨਾਂ ਦਾ ਧੰਨਵਾਦ ਆ ਜੀ। ਅਤੇ ਜੋ ਜੋ ਵੀ ਸਾਨੂੰ ਮਤਲਬ ਜਿੱਦਾਂ ਜਿੱਦਾਂ ਵੀ ਪਿੰਡ ਵਾਲੇ ਕਹਿਣਗੇ, ਜਿੱਦਾਂ ਜਿੱਦਾਂ ਲੋਕਾਂ ਦੇ ਕੰਮ ਆਉਣਗੇ, ਉੱਦਾਂ ਕਰਾਂਗੇ। ਲੋਕਾਂ ਨੇ ਧੰਨਵਾਦ ਆ ਲੋਕਾਂ ਦਾ, ਉਹਨਾਂ ਸਾਨੂੰ ਸਰਪੰਚ ਬਣਾਇਆ।
ਜੀ ਅਹ ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਹ, ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਅਤੇ ਪਿੰਡ ਜੀ ਕੰਮ ਕੋਈ ਨਹੀਂ ਹੋਇਆ ਪਿਛਲੇ ਦਸਾਂ ਸਾਲਾਂ 'ਚ। ਇੱਕ ਛੱਪੜ ਦੀ ਆਈ ਸੀ, ਉਹ ਜਿਹੜੇ ਖੂਹ ਖਾਹ ਜਿਹੇ ਉਹ ਉੱਥੇ ਪਏ ਆ। ਬਾਕੀ ਰਿਸੀਵਰ ਹੈ ਨਹੀਂ ਸਾਡੇ ਪਿੰਡ 'ਚ, ਨਾ ਕੋਈ ਆਂਗਣਵਾੜੀ ਆ ਅਤੇ ਨਾ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਨੂੰ ਕੋਈ ਰਾਹ ਹੀ ਜਾਂਦਾ ਅਜੇ ਤੱਕ। ਰਾਹ ਜਾਂਦਾ ਉਹ ਲੋਕਾਂ ਜੱਟਾਂ ਜੁੱਟਾਂ ਨੇ ਮੱਲਿਆ ਦਾ, ਉਹਦੀ ਨਿਸ਼ਾਨਦੇਹੀ ਹੋਏਗੀ, ਉਹ ਨਿਸ਼ਾਨਦੇਹੀ ਹੋ ਹੋ ਕੇ ਫਿਰ ਪੱਕਾ ਹੋਏਗਾ। ਅਤੇ
ਜੀ ਸਰ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਅਹ, ਬਾਹਰਲੇ ਪਿੰਡਾਂ 'ਚ ਜਾਈਦਾ, ਪਿੰਡ 'ਚ ਵੜਦਿਆਂ ਸਾਰ ਹੀ ਇੱਕ ਸੋਹਣੀ ਦਿੱਖ ਨਜ਼ਰ ਆਉਂਦੀ ਆ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੇ ਹੁੰਦੀਆਂ।
ਹਾਂਜੀ।
ਜਦੋਂ ਇੰਟਰ ਕਰੀਦਾ ਅੰਦਰ, ਸੋ ਉੱਥੇ ਇੱਕ ਪਾਰਕਿੰਗ, ਸੋਹਣੀ ਪਾਰਕਿੰਗ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਕੀ ਤੁਹਾਡੇ ਪਿੰਡ ਵਿੱਚ ਵੀ ਇਹੋ ਜਿਹੀ ਕੋਈ ਸੁਵਿਧਾ ਹੈਗੀ ਆ?
ਨਹੀਂ ਜੀ, ਕੋਈ ਨਹੀਂ। ਸਾਡੇ ਪਿੰਡ 'ਚ ਜੀ ਇੱਥੋਂ ਤੱਕ ਆ ਕਿ ਸਾਡੇ ਪਿੰਡ 'ਚ ਕੂੜਾਦਾਨ ਵੀ ਹੈ ਨਹੀਂ ਆ ਕੂੜਾ ਸੁੱਟਣ ਨੂੰ ਲੋਕਾਂ ਨੂੰ। ਜਿਹੜੇ ਮਤਲਬ ਹਰੀਜਨ ਲੋਕ ਆ, ਉਹਨਾਂ ਕੋਲ ਜ਼ਮੀਨ ਜਾਇਦਾਦ ਕੋਈ ਨਹੀਂ ਆ। ਉਹਨਾਂ ਨੂੰ ਕੂੜਾ ਸੁੱਟਣ ਤੋਂ ਵੀ ਡੱਕਿਆ ਜਾਂਦਾ। ਜਿਹੜੇ ਜ਼ਿਮੀਂਦਾਰ ਆ, ਉਹ ਕੂੜਾ ਨਹੀਂ ਸੁੱਟਣ ਦਿੰਦੇ। ਇੱਕ ਕੂੜਾਦਾਨ ਵੀ ਹੈ ਨਹੀਂ ਸਾਡੇ ਕੋਈ ਵੀ ਜਿੱਥੇ ਕੋਈ ਜਾ ਕੇ ਗਰੀਬ ਉੱਥੇ ਸੁੱਟਦੇ। ਬਾਕੀ ਕੋਈ ਪਾਰਕ ਪੂਰਕ ਦਾ ਤਾਂ ਕੋਈ ਹੈ ਹੀ ਨਹੀਂ। ਉਹ ਲੋਕਾਂ ਜ਼ਮੀਨ ਮੱਲੀ ਪਈ ਆ, ਉਹਦੀ ਨਿਸ਼ਾਨਦੇਹੀ ਹੋਏਗੀ ਅਤੇ ਉਹਨੂੰ ਪਾਰਕ ਦੇ ਰੂਪ 'ਚ ਬਦਲਿਆ ਜਾਏਗਾ।
ਜੀ ਸਰ, ਤਾਂ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਉਹਨਾਂ ਦਾ ਜੀ ਉਹਨਾਂ ਦਾ ਉਹਨਾਂ ਦਾ ਜ਼ੋਰ ਆ ਜੀ। ਪੰਚਾਇਤ ਸਾਡੀ ਤਾਂ ਆਈ ਆ ਜੀ, ਉਹਨਾਂ ਨੇ ਕਿਹਾ ਕਿ ਸਾਨੂੰ ਸਾਨੂੰ ਕਲੋਨੀ ਕੱਟ ਕੇ ਦਿੱਤੀ ਜਾਏ। ਉਹਨਾਂ ਗਰੀਬ ਲੋਕ ਆ, ਉਹਨਾਂ ਕੋਲ ਮਰਲੇ ਮਰਲੇ ਥਾਂ 'ਚ ਦੋ ਦੋ ਘਰ ਰਹੇ ਆ, ਰਹਿਣ ਡੇ ਆ, ਇੱਕ ਇੱਕ ਮਕਾਨ, ਇੱਕ ਇੱਕ ਗੱਡ ਦਾ ਮਕਾਨ ਉਹਨਾਂ ਕੋਲ। ਉਹਨਾਂ ਦੀ ਜ਼ਿਆਦਾ ਜ਼ਿਆਦਾ ਮੁਸ਼ਕਿਲ ਇਹੋ ਹੀ ਆ ਕਿ ਉਹਨਾਂ ਨੂੰ ਥਾਂ ਦਿੱਤੇ ਜਾਣ ਅਤੇ ਉਹਨਾਂ ਦਾ ਮਾੜਾ ਮੋਟਾ ਵਸਿੰਦਾ ਹੋ ਜੇ। ਜਿੱਥੇ ਦੋ ਜਣੇ ਆ ਉੱਥੇ ਇੱਕ ਜਣਾ ਰਹਿ ਜੇ ਅਤੇ ਇੱਕ ਉੱਥੇ ਚੱਲ ਜੇ, ਕਲੋਨੀ ਕਲਾਨੀ ਕੱਟੀ ਜਾਵੇ।
ਜੀ ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ।
ਹਾਂਜੀ।
ਕੀ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਅਸੀਂ ਜੀ ਇਹੋ ਜਿਹਾ ਕੰਮ ਕੋਈ ਨਹੀਂ ਕਰਨ ਡੇ। ਨਾਲ ਨਾਲ ਅਸੀਂ ਜੋ ਵੀ ਕੰਮ ਕਰਾਂਗੇ, ਨਾਲ ਨਾਲ ਹੀ ਉਹ ਨਾਲ ਨਾਲ ਹੀ ਵੀਡੀਓ ਪਾਈ ਜਾਂਦੇ ਹਾਂ ਉੱਧਰ ਉੱਧਰ, ਨਾਲ ਹੀ ਫੋਟੋ ਪਾ ਦਿੰਦੇ ਹਾਂ। ਔਨਲਾਈਨ ਅੱਜ ਕੱਲ੍ਹ ਹੈਗਾ ਸਾਰਾ ਕੁਝ, ਜਿੱਦਾਂ ਜਿੱਦਾਂ ਲੇਬਰ ਲੱਗੀ ਉੱਦਾਂ ਹੀ ਔਨਲਾਈਨ ਹੀ ਪੈਣ ਡਿਆ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ ਦੀ ਤੱਕ ਕੀ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ ਜਾਂ ਕੋਈ ਸਟਾਫ ਦੀ ਕਮੀ ਲੱਗਦੀ ਹੈ?
ਸਾਡੇ ਅਜੇ ਆਂਗਣਵਾੜੀ ਦੀ ਤਾਂ ਜੀ ਅਜੇ ਬਿਲਡਿੰਗ ਹੀ ਹੈ ਨਹੀਂ, ਬਿਲਡਿੰਗ ਨਹੀਂ ਪਈ। ਗੁਰਦੁਆਰੇ ਬੜੇ ਚਿਰ ਤੋਂ ਗੁਰਦੁਆਰੇ 'ਚ ਬੈਠੇ ਆ ਉਹ, ਗੁਰਦੁਆਰੇ ਨਿਆਣੇ ਨੂਣੇ ਲੈ ਕੇ ਅਤੇ ਉੱਥੇ ਹੀ ਉੱਥੇ ਪੜ੍ਹਾਉਂਦੇ ਆ, ਉੱਥੇ ਕਲਾਸ ਕਲੂਸ ਲਾਉਂਦੇ ਆ। ਬਾਕੀ ਸਾਡੇ ਸਕੂ ਪ੍ਰਾਇਮਰੀ ਸਕੂਲ ਆ, ਉੱਥੋਂ ਅੱਠਵੀਂ ਤੱਕ ਉਹ ਬਾਰ ਬਾਰ ਨਹੀਂ, ਅੱਠਵੀਂ ਤੱਕ ਹੋ ਗਿਆ ਨਾ ਹੁਣ।
ਪੰਜਵੀਂ ਤੱਕ।
ਜੀ ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਜਿਹੜੇ ਯੋਗ ਲੋਕ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਉਹ ਨਜਾਇਜ਼ ਰਾਸ਼ਨ ਕਾਰਡ ਬਣੇ ਆ, ਕੀ ਇਹ ਲੱਗਦਾ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਹਾਂਜੀ। ਸਾਡੇ ਜੀ ਇਹ ਵੀ ਵਧੀਆ ਸਵਾਲ ਤੁਸੀਂ ਸਵਾਲ ਪੁੱਛਿਆ। ਸਾਡੇ ਕੋਈ ਜੱਟ ਇਹੋ ਜਿਹਾ ਨਹੀਂ ਜਿਹੜਾ ਰਾਸ਼ਨ ਕਾਰਡ ਨਹੀਂ ਬਣਿਆ। ਅਤੇ ਹਰੀਜਨ ਤੁਹਾਨੂੰ ਮੈਂ ਘੱਟੋ ਘੱਟ ਵੀ ਅੱਧੇ ਲੋਕ ਦਾ ਦਿਖਾ ਦਾਂਗਾ ਜਿਹਨਾਂ ਦਾ ਕਾਰਡ ਨਹੀਂ ਬਣਿਆ। ਹਰੀਜਨਾਂ ਦਾ ਕਾਰਡ ਨਹੀਂ ਬਣਿਆ, ਜਿਹੜੇ ਲੋੜਵੰਦ ਆ ਉਹਨਾਂ ਲੋਕਾਂ ਦਾ ਕਾਰਡ ਨਹੀਂ ਬਣਿਆ, ਜਿਹੜੇ ਮਤਲਬ ਜਿਹੜੇ ਘਰ ਦੇ ਜਿਹਨਾਂ ਕੋਲ ਬਾਰਾਂ ਬਾਰਾਂ ਚੌਦਾਂ ਚੌਦਾਂ ਕਿੱਲੇ ਪੈਲੀ ਵਾਹੁੰਦੇ, ਹਰ ਬੰਦੇ ਦਾ ਬਣਿਆ। ਇਹ ਸਾਡੇ ਤਿੰਨ ਸਰਪੰਚ ਆ ਪਿੰਡ ਦੇ, ਤਿੰਨ ਸਰਪੰਚ ਤੋਂ ਮਤਲਬ ਕਾਂਗਰਸੀ ਸਰਪੰਚ ਤੁਰਿਆ ਹੁੰਦਾ, ਉਹਨੇ ਜੋ ਵੀ ਜੱਟਾਂ ਦੇ ਕਾਰਡ ਸਾਰੇ ਜਿਹੜੇ ਆ ਉਹ ਬਣੇ ਆ ਅਤੇ ਹਰੀਜਨਾਂ ਦਾ ਕੋਈ ਕਾਰਡ ਨਹੀਂ ਬਣਿਆ। ਸਾਡੇ ਜਿਹੜੀ ਅੱਜ ਤੋਂ ਮਤਲਬ ਲਾ ਲਓ ਵੀ ਪੰਜ ਸਾਲ ਹੋ ਗਿਆ, ਜਿਹੜੀ ਗੁੜੀਆ ਕੋਈ ਵਿਆਹ ਕੇ ਆਈ ਆ, ਜੋ ਕੋਈ ਕੁੜੀ ਵਿਆਹ ਕੇ ਆਈ ਆ, ਉਹਦਾ ਨਾਂ ਤਾਂ ਰਾਸ਼ਨ ਕਾਰਡ 'ਤੇ ਨਾਂ ਚੜ੍ਹਿਆ ਅਤੇ ਜਿਹੜੇ ਉਹਨੂੰ ਗਾੜੀ ਬੱਚੇ ਵੀ ਆਏ ਆ ਤਾਂ ਉਹਨਾਂ ਬੱਚਿਆਂ ਦਾ ਵੀ ਨਾਂ ਨਹੀਂ ਚੜ੍ਹਿਆ।
ਕੀ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਏਗਾ ਜਿਹੜੇ ਨਜਾਇਜ਼ ਆ ਉਹ ਕਟਵਾਏ ਜਾਣਗੇ?
ਹਾਂਜੀ, ਉਹ ਜਿਹੜੇ ਨਜਾਇਜ਼ ਆ ਉਹ ਕੱਟੇ ਜਾਣੇ ਚਾਹੀਦੇ ਆ, ਕਿਉਂਕਿ ਉਹ ਚ ਚੰਗੇ ਭਲੇ ਲੋਕ ਆ ਜਿਹੜੇ ਇਹੋ ਜਿਹੇ ਆ ਜਿਹੜੇ ਬਾਹਰ ਨਾਲ ਸੰਬੰਧਿਤ ਆ, ਜਿਹੜੇ ਤਿੰਨ ਤਿੰਨ ਜੀ ਜਿਹਨਾਂ ਦੇ ਨਿਊਜ਼ੀਲੈਂਡ ਆਸਟ੍ਰੇਲੀਆ ਬੈਠੇ ਆ, ਉਹ ਵੀ ਕਣਕ ਲੈਣ ਡੇ ਆ। ਉਹਨਾਂ ਬੱਚਿਆਂ ਦੀ ਵੀ ਕਣਕ ਮਿਲਦੀ, ਜਿਹੜੇ ਬਾਹਰ ਬੈਠੇ ਉਹਨਾਂ ਦੀ ਵੀ ਕਣਕ ਮਿਲਦੀ ਆ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਦੇ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ।
ਹਾਂਜੀ।
ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਇੱਕ ਸਰਪੰਚ ਦਾ ਫਰਜ਼ ਬਣਦਾ ਜੀ ਉਹਨੂੰ ਸਾਰਿਆਂ ਨੂੰ ਇੱਕੋ ਇੱਕ ਤਰ੍ਹਾਂ ਹੀ ਵੇਖੇ ਸਾਰਿਆਂ ਨੂੰ, ਜੋ ਕਿਸੇ ਦਾ ਹੱਕ ਬਣਦਾ ਉਹਨੂੰ ਦਵਾਉਣਾ ਚਾਹੀਦਾ।
ਜਿੱਦਾਂ ਲਾ ਲਓ ਕਿ ਇਹ ਕਣਕ ਦਾ ਹੀ ਹੱਕ ਵਾ ਜੀ, ਕਣਕ ਇਹਨਾਂ ਗਰੀਬਾਂ ਨੂੰ ਨਹੀਂ ਮਿਲਦੀ। ਅਸੀਂ ਬੜਾ ਜ਼ੋਰ ਲਾਇਆ ਜੀ, ਅਜੇ ਤੱਕ ਇਹ ਰਾਸ਼ਨ ਕਾਰਡ ਦਾ ਕੋਈ ਆਇਆ ਹੀ ਨਹੀਂ। ਕਹਿੰਦੇ ਆਉਣਾ ਆਉਣਾ ਆਉਣਾ, ਆਨਲਾਈਨ ਆ, ਉਹ ਅਜੇ ਤੱਕ ਕੁਝ ਨਹੀਂ ਆਇਆ ਸਾਡੇ ਪਿੰਡ ਤੱਕ।
ਸਭ ਪਿੰਡਾਂ 'ਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਲੋਕਾਂ ਨੂੰ ਥਾਣੇ ਤੇ ਜਾ ਕੇ ਧੱਕੇ ਖਾਣੇ ਪੈਂਦੇ ਆ।
ਹਾਂਜੀ।
ਸੋ ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਜੀ ਉਹਨਾਂ ਨੂੰ ਬਹਾਲ ਕੇ ਪਹਿਲਾਂ ਉਹਨਾਂ ਨੂੰ ਸਮਝਾਵੇ, ਪਿੰਡ ਪਿੰਡ ਸਮਝੌਤਾ ਕਰਾਵੇ ਉਹਨਾਂ ਦਾ। ਜੇ ਬੜੀ ਗੱਲ ਕਿਤੇ ਜਾਣਾ ਪੈਂਦਾ ਵਾ ਤਾਂ ਮਤਲਬ ਗਰੀਬ ਬੰਦੇ ਦਾ ਤਾਂ ਅਸੀਂ ਅੱਜ ਤੱਕ ਕੋਈ ਪੈਸਾ ਲੱਗਣ ਨਹੀਂ ਦਿੱਤਾ, ਅਤੇ ਨਾ ਹੋਵੇ ਤਾਂ ਅਸੀਂ ਆਪਣੇ ਬਾਊ ਕੋਲ ਜਾਂਦੇ ਹਾਂ, ਸ਼ਮਸ਼ੇਰ ਸਿੰਘ ਕੋਲ, ਅਤੇ ਉਹਨਾਂ ਦਾ ਸਹਾਰਾ ਲੈ ਕੇ ਬਸ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਦੀ ਹੋਣ ਦਿੱਤਾ।
ਜੀ ਸਰ, ਕੱਚੇ ਕੋਠਿਆਂ ਦੀ ਗ੍ਰਾਂਟ ਅ, ਪਿੰਡਾਂ ਵਿੱਚ ਆਈ ਆ, ਸੋ ਨਵੇਂ ਫਾਰਮ ਵੀ ਭਰੇ ਗਏ ਨੇ, ਉਹ ਸੈੱਟਾਂ ਦੇ ਪੈਸੇ ਵੀ ਆਉਂਦੇ ਆ, ਪਲੱਸਾਂ ਦੇ ਪੈਸੇ ਵੀ ਆਉਂਦੇ ਆ।
ਹਾਂਜੀ।
ਕੀ ਤੁਹਾਡੇ ਪਿੰਡ 'ਚ ਕੋਈ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ ਔਰ ਕਿੰਨੇ ਜਿਹੜੇ ਗਾੜੀ ਭਰੇ?
ਕੱਚੇ ਕੋਠਿਆਂ ਦੇ ਕੋਈ ਪੰਦਰਾਂ ਘਰ ਭਰੇ ਆ ਜੀ ਹਾਂ, ਅਤੇ ਲੈਟਰਿਨ ਬਾਥਰੂਮ ਦੀ ਕੋਈ ਨਹੀਂ ਆਈ ਅਜੇ, ਹੋਰ ਸੁਵਿਧਾ ਕੋਈ ਨਹੀਂ ਆਈ, ਸਿਰਫ ਕੱਟੇ ਕੱਚੇ ਕੋਠਿਆਂ ਦੀ ਆਈ, ਉਹ ਅਸੀਂ ਫਾਰਮ ਭਰੇ ਆ।
ਨਸ਼ਿਆਂ ਦੀ ਕਾਰਵਾਈ ਨੂੰ ਪੰਜਾਬ ਸਰਕਾਰ ਨੇ ਜੋ ਕਦਮ ਚੁੱਕਿਆ ਨਸ਼ਿਆਂ ਦੇ ਖਿਲਾਫ, ਸੋ ਕਿਵੇਂ ਦੇਖਦੇ ਹੋ ਇਹ ਪੰਜਾਬ ਸਰਕਾਰ ਦੀ ਕਾਰਵਾਈ ਨੂੰ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਗੱਲ ਆ ਜਿਹੜੀ ਨਸ਼ਿਆਂ 'ਤੇ ਨੱਥ ਪੈ ਜੇ, ਅਤੇ ਅਸੀਂ ਵੀ ਸਹਿਯੋਗ ਦਿੰਦੇ ਹਾਂ। ਸਾਡੇ ਪਿੰਡ ਦੇ ਦੋ ਤਿੰਨ ਘਰ ਹੈਗੇ ਆ ਅਤੇ ਉਹਨਾਂ ਨੂੰ ਅਸੀਂ ਇੱਕ ਦੋ ਵਾਰੀ ਉਹਨਾਂ ਨੂੰ ਕਹਿ ਤਾ, ਉਹਨੂੰ ਪੰਚਾਇਤ ਇਕੱਠੀ ਕਰਕੇ, ਅਤੇ ਹੁਣ ਸ਼ਨੀਵਾਰ ਤੋਂ ਉਹਨਾਂ ਨਾਲ ਉਹਨਾਂ ਸਾਰੀ ਪੰਚਾਇਤ ਦੀ ਜ਼ਮੀਨ ਜਮਾਨ ਦੱਬੀ ਪਈ ਹੈ। ਉਹਨਾਂ ਦਾ ਨਾਲ ਨਿਸ਼ਾਨਦੇਹੀ ਕਰਾ ਕੇ ਉਹਨਾਂ ਦਾ ਮੂੰਹ ਰੂਕਰੀ ਇੱਕ ਵਾਰੀ ਉਹਨਾਂ ਨੂੰ ਪੁੱਛਣਾ ਵੀ ਨਹੀਂ ਅਤੇ ਉਹਨਾਂ ਦੇ ਫਿਰ ਕਾਨੂੰਨੀ ਕਾਰਵਾਈ ਕਰਾਂਗੇ।
ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਹਾਂਜੀ, ਅਸੀਂ ਮੈਸੇਜ ਦੇਵਾਂਗੇ ਜੀ, ਸਾਡੇ ਵੱਲੋਂ ਮਤਲਬ ਚੰਗਾ ਕੰਮ ਹੋਵੇ, ਪਿੰਡ ਸਾਫ਼ ਸੁਥਰਾ ਹੋਵੇ, ਲੋਕਾਂ ਜ਼ਿੰਦਗੀ 'ਚ ਕਦੀ ਕੋਈ ਯਾਦ ਕਰੇਗਾ ਕਿ ਠੀਕ ਆ ਜੀ, ਕੋਈ ਸਰਪੰਚ ਆਇਆ ਸੀ, ਉਹਨੇ ਚੰਗਾ ਕੰਮ ਕੀਤਾ।